ਜਲੰਧਰ ਦੇ ਰਾਮਾ ਮੰਡੀ ਅਧੀਨ ਕਾਕੀ ਪਿੰਡ ਦੇ ਵਿੱਚ ਵਰਕਸ਼ਾਪ ਸੰਚਾਲਕ ਦੀ ਕੁੱਟਮਾਰ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਅਤੇ ਪੀੜਤਾ ਦੇ ਬਿਆਨ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮੁੱਢਲੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪੀੜਤਾ ਦੇ ਅਨੁਸਾਰ ਦੋਸ਼ੀ ਇਲਾਕੇ ਦੇ ਵਿੱਚ ਗਲਤ ਕੰਮ ਕਰਦੇ ਹਨ ਅਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਜਦੋਂ ਉਸਨੇ ਇਸ ਦਾ ਵਿਰੋਧ ਕੀਤਾ ਤਾਂ ਉਸ ਦੀ ਕੁੱਟਮਾਰ ਕੀਤੀ ਗਈ ਹੈ।
ਮਾਮਲਾ ਕੀ ਹੈ? ਕਿਹੜਾ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਲੜਾਈ ਝਗੜੇ ਦੀ?
ਇੱਕ ਰਾਮਾ ਮੰਡੀ ਦੇ ਵਿੱਚ ਕਾਕੀ ਪਿੰਡ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਵਾਰਦਾਤ ਹੋਈ ਸੀ, ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ। ਇੱਕ ਜਗਦੀਸ਼ ਈਲੀਅਸ ਲਾਡੀ ਨਾਮਕ ਬੰਦਾ ਜੋ ਛੋਟੀ ਜਿਹੀ ਵਰਕਸ਼ਾਪ ਚਲਾਉਂਦਾ ਸੀ, ਉਹਨੂੰ ਦੁਕਾਨ ਤੇ ਬੈਠੇ ਨੂੰ ਇੱਕ ਜਤਿੰਦਰ ਨਾਮਕ ਭਲਵਾਨ ਸੀ, ਦੋ ਤਿੰਨ ਉਹਦੇ ਨਾਲ ਹੋਰ ਸੀ, ਇੱਕ ਲੇਡੀ ਸੀ, ਉਹ ਉਹਨੂੰ ਚੱਕ ਕੇ ਲੈ ਗਏ ਸੀ ਤੇ ਉਹਦੀ ਜਾ ਕੇ ਉਸ ਅਗਲੇ ਮੋੜ ਤੇ ਜਾ ਕੇ ਉਹਦੀ ਮਾਰ ਕੁਟਾਈ ਕੀਤੀ ਤੇ ਕਾਫੀ ਬੁਰੇ ਤਰ੍ਹਾਂ ਉਹਨੂੰ ਚੱਕ ਚੱਕ ਮਾਰਿਆ। ਉਹ ਜਿੱਦਾਂ ਹੀ ਸਾਡੇ ਕੋਲੇ ਵੀਡੀਓ ਆਈ, ਅਸੀਂ ਉਸ ਵੀਡੀਓ ਦੇ ਆਧਾਰ ਤੇ FIR register ਪਹਿਲਾਂ ਅਨਨੋਨ ਤੇ ਕੀਤੀ ਸੀ। ਇੱਕ ਬੰਦਾ ਗੱਡੀ ਦੇ ਆਧਾਰ ਤੇ ਸੀ ਤੇ ਜਤਿੰਦਰ ਨਾਮਕ ਜਿਹੜਾ ਉਹ ਨਾਮਜ਼ਦ ਕਰਤਾ ਸੀਗਾ। ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਅਸੀਂ ਤਿੰਨ ਬੰਦੇ ਤੇ ਇੱਕ ਲੇਡੀ ਬਾਈ ਨੇਮ ਜਿਹੜੇ ਹੈਗੇ ਉਹ ਨਾਮਜ਼ਦ ਕਰਕੇ ਉਹਨਾਂ ਤੋਂ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਬਾਕੀ ਦੋ ਹਜੇ ਗ੍ਰਿਫਤਾਰ ਕਰਨ ਵਾਲੇ ਰਹਿੰਦੇ।
ਸਰ, ਕਾਰਨ ਕੀ ਸੀ ਕੁੱਟ ਮਾਰ ਦਾ?
ਕਾਰਨ ਦੋਨੋਂ ਧਿਰਾਂ ਦਾ ਆਪਣਾ ਆਪਣਾ ਪੱਖ ਹੈ। ਉਹ ਕਹਿੰਦੇ ਵੀ ਇਹ ਕੋਈ ਗਲਤ ਕੰਮ ਕਰਦੇ ਆ, ਮੈਂ ਇਸ ਕਰਕੇ ਇਹਨਾਂ ਦਾ ਵਿਰੋਧ ਕਰਦਾ ਮਹੱਲਾ ਵਾਸੀ ਹੋਣ ਦੇ ਨਾਤੇ। ਲਾਡੀ ਦੀ ਇਹ ਹੈਗੀ ਆ ਵਰਡਿੰਗ। ਦੂਜੇ ਬੰਨੇ ਕਹਿ ਰਹੇ ਆ ਜਿਹੜੇ ਜਤਿੰਦਰ ਭਲਵਾਨ ਪਾਰਟੀ, ਉਹ ਕਹਿ ਰਹੀ ਵੀ ਇਹਨਾਂ ਨੇ ਸਾਡੀ ਲੇਡੀ ਨੂੰ ਆਉਂਦਿਆਂ ਜਾਂਦਿਆਂ ਟੌਂਟ ਮਾਰਿਆ, ਇਸ ਤੈਸ਼ 'ਚ ਆ ਕੇ ਅਸੀਂ ਇਹਨੂੰ ਮਾਰ ਕੁਟਾਈ ਕੀਤੀ।
ਕਾਰਵਾਈ ਕੀ ਕੀਤੀ ਗਈ?
ਕਾਰਵਾਈ FIR register ਕਰਤੀ ਹੈ ਜੀ, ਉਹਨੂੰ ਕੁੱਟਮਾਰ ਕਰਨ ਦੀ, ਉਹਨੂੰ ਚੱਕ ਕੇ ਲੈ ਜਾਣ ਦੀ ਉਹਨੂੰ ਘਰੋਂ ਤੇ ਕਰਕੇ ਉਹ FIR register ਕਰਕੇ ਜਿਹੜੀ ਹੈ ਤਿੰਨ ਬੰਦੇ ਹੀ ਗ੍ਰਿਫਤਾਰ ਵੀ ਕਰ ਲਏ।